ਲੈ ਗਰਮੀ ਵਾਲੀ ਆ। ਓਹੋ, ਬਾਹਲਾ ਟਾਈਮ ਲੱਗ ਗਿਆ ਮਾਲ ਚ। ਚਲ ਕੋਈ ਨਹੀਂ, ਸੈਂਡਲ ਤਾਂ ਸੋਹਣੇ ਆ ਗਏ। ਸੈਂਡਲਾਂ ਤੱਕ ਮਤਲਬ ਸੀ ਆਪਾਂ ਨੂੰ ਤਾਂ। ਲੈ ਘਰੇ ਤਾਂ ਆ ਗਈ, ਗਰਮੀ ਇੰਨੀ ਸੀ ਨਾ, ਕਹਿ ਨਹੀਂ ਸਕਦਾ, ਬਾਹਲੀ ਜ਼ਿਆਦਾ ਗਰਮੀ ਸੀ। ਬੇਬੇ ਚਾਹ ਹੈਗੀ ਆ?
ਚਾਹ ਤਾਂ ਹੈਗੀ ਆ, ਨਹੀਂ ਬਣਾ ਦਿੰਨੀ ਆ ਹੋਰ।
ਚੱਲ ਬੇਬੇ ਕੋਈ ਨਹੀਂ, ਬਣਾ ਲੈ। ਚਾਹ ਹੈਗੀ ਆ?
ਪਈ ਆ ਚਾਹ ਤਾਂ, ਨਹੀਂ ਹੋਰ ਬਣਾ ਦਿੰਨੀ ਆ। ਕਿੱਧਰ ਗਈ ਸੀ ਤੂੰ?
ਬੇਬੇ ਕੁਛ ਨਹੀਂ, ਮੈਂ ਤਾਂ ਸਮਾਨ ਲੈਣ ਗਈ ਸੀ। ਚੱਲ ਬੇਬੇ ਮੈਨੂੰ ਚਾਹ ਕਰ ਦੇ ਥੋੜੀ ਜਿਹੀ।
ਚੱਲ ਤੇਰੀ ਭਾਂਡੇ ਤਾਂ ਧੋ ਤੇ ਉਹਨੂੰ ਕੁੜੀ ਜੀ ਨੂੰ ਚਾਹ ਬਣਾ ਦਿਆਂ ਘੁੱਟ। ਪਤਾ ਨਹੀਂ ਲਿਫਾਫਾ ਇਹ ਤਾਂ ਭਾਰਾ ਲੱਗਦਾ, ਪਤਾ ਨਹੀਂ ਕਿੱਧਰ ਗਈ ਸੀਗੀ। ਬਣਾਈ ਦੇਵਾਂ ਚਾਹ ਘੁੱਟ। ਲੈ ਚਾਹ ਤਾਂ ਧਰਤੀ, ਉਬਲ ਜੂਗੀ। ਮੈਂ ਦੇਖ ਕੇ ਆਵਾਂ ਕੁੜੀ ਜੀ ਕੋਲ ਕੀ ਲਈ, ਲਿਫਾਫਾ ਇਹ ਤਾਂ ਭਾਰਾ ਲੱਗਦਾ ਸੀ। ਕੀ ਲਈ ਹਰਮਨ?
ਕੁਛ ਨਹੀਂ ਬੇਬੇ, ਉਹ ਤਾਂ ਮੈਂ ਸੈਂਡਲ ਲਿਆਈ ਸੀਗੀ, ਵਿਆਹ ਆਉਣ ਵਾਲਾ ਨਾ ਮੇਰੀ ਸਹੇਲੀ ਦਾ, ਉਹਦੇ ਵਿਆਹ ਤੇ ਪਾ ਕੇ ਜਾਣੇ ਸੀਗੇ ਯਾਰ। ਆਹ ਦੇਖ ਬੇਬੇ।
ਜੁੱਤੀ ਲਈ ਹੈ? ਹੈਂ?
ਹਾਂ ਬੇਬੇ, ਜੁੱਤੀ ਵਾਲਾ ਸੈਂਡਲ ਵਾਲਾ ਇੱਕੋ ਹੀ ਹੈ।
ਸੋਹਣੀ ਹੈ ਜੁੱਤੀ ਤਾਂ।
650 ਦੀ ਦਿੱਤੀ ਹੈ।
ਇਹ ਤਾਂ ਫਿਰ ਆਈ ਦਿੰਦੇ ਨੇ।
ਫਿਰ ਆਹ ਦੇਖ ਮੋਤੀ ਮੋਤੀ ਜੇ ਵੀ ਬਾਹਲੇ ਲੱਗੇ ਆ ਨਾ, ਤਾਂ ਕਰਕੇ।
ਸੋਹਣੀ ਹੈ ਜੁੱਤੀ ਤਾਂ।
ਬੇਬੇ ਬਾਹਲੀ ਸੋਹਣੀ ਹੈ।
ਚੱਲ ਕੋਈ ਨੀ।
ਆਈ ਆਈ ਮੇਰੀ ਸਹੇਲੀ ਦਾ ਵਿਆਹ ਸੀਗਾ, ਇੱਕੋ ਇੱਕ ਮੇਰੀ ਸਕੀ ਸਹੇਲੀ ਹੈ।
ਚੱਲ ਵਧੀਆ ਹੋ ਗਿਆ। ਜੁੱਤੀ ਤਾਂ ਮਹਿੰਗੀ ਲੱਗਦੀ ਹੈ, ਮਹਿੰਗੀ ਲਈ ਹੈ। ਚੱਲ ਵਧੀਆ।
ਕੀ ਕੁਛ ਕਿਹਾ ਸੀ ਬੇਬੇ ਤੂੰ?
ਨਾ, ਮੈਂ ਤਾਂ ਕੀ ਕਹਿਣਾ ਸੀ।
ਅੱਛਾ।
ਮੈਂ ਕਿਹਾ ਚਾਹ ਲਿਆ ਕੇ ਦਿੰਨੀ ਆ ਤੈਨੂੰ।
ਹਾਂ ਹਾਂ, ਕੋਈ ਨਹੀਂ ਬੇਬੇ, ਲੈ। ਮੈਨੂੰ ਲੱਗਦਾ ਨਾ ਬੇਬੇ ਨੂੰ ਵਧੀਆ ਨਹੀਂ ਲੱਗੀ ਜੁੱਤੀ, ਨਹੀਂ ਤਾਂ ਬੇਬੇ ਮੇਰੀ ਇੰਨੀ ਤਾਰੀਫ ਕਰਦੀ ਹੈ, ਸੋਹਣੀ ਹੈ ਜੁੱਤੀ। ਮੈਨੂੰ ਤਾਂ ਨੀ ਲੱਗਦਾ ਸੋਹਣੀ ਲੱਗੀ। ਚੱਲ ਮੈਨੂੰ ਤਾਂ ਸੋਹਣੀ ਲੱਗੀ, ਕੁਛ ਮਰਜ਼ੀ ਹੋਵੇ, ਆਪਾਂ ਤਾਂ ਚਾਹ ਪੀਂਦੇ ਆ।
ਫੜਾ ਦਿਆਂ ਕੁੜੀ ਨੂੰ ਚਾਹ, ਜੁੱਤੀ ਤਾਂ ਸੋਹਣੀ ਲਈ ਹੈ। ਚੱਲ ਕੋਈ ਨੀ। ਲੈ।
ਲੈ ਆ ਬੇਬੇ। ਬੈਠੀ ਬਸ। ਮੈਂ ਬੇਬੇ ਤੈਨੂੰ ਐਂ ਕਹਿੰਦੀ ਸੀ, ਮੈਥੋਂ ਨਾ ਗਮਾਚ ਨਾ ਜਾਵੇ। ਆ ਲੈ ਇਹ ਨਾ ਵੀ ਜੇ ਮੰਨ ਲਾ ਤੂੰ ਸੰਭਾਲ ਕੇ ਰੱਖ ਲੈ ਇਹਨੂੰ, ਤੇ ਜਿੱਦੇ ਮੇਰੀ ਸਹੇਲੀ ਦਾ ਵਿਆਹ ਹੋਇਆ ਮੈਂ ਉਦੇ ਲੈ ਲੂੰ ਫਿਰ।
ਅੱਛਾ। ਚੱਲ ਕੋਈ ਨਹੀਂ, ਸਾਂਭ ਦਿੰਨੀ ਆ।
ਹਾਂ ਬੇਬੇ, ਸਾਂਭ ਦੇ।
ਚੱਲ ਮੈਂ ਘਰੇ ਆਉਂਦੀ ਆ।
ਹਾਂ ਬੇਬੇ, ਚੱਲ ਕੋਈ ਨੀ।
ਘਰੇ ਆਵਾਂ ਸਾਂਭ ਕੇ। ਜੁੱਤੀ ਤਾਂ ਸੋਹਣੀ ਲਈ ਹੈ ਕੁੜੀ ਜੀ, ਲੁਕੋ ਦਿੰਨੀ ਆ ਇੱਥੇ ਅਲਮਾਰੀ 'ਚ ਹੀ ਧਰ ਦਿੰਨੀ ਆ। ਮੈਂ ਤਾਂ ਮੁੱਕਰ ਹੀ ਜਾਊਂਗੀ, ਉਹਨੂੰ ਬੜਾ ਪਤਾ ਲੱਗਦਾ। ਚੱਲ ਉਹਨੂੰ ਕੀ ਕਹਿਣਾ ਹੈ, ਜੁੱਤੀ ਤਾਂ ਸੋਹਣੀ ਲਈ ਹੈਗੀ, ਮੈਂ ਆਪ ਪਾ ਜੂੰਗੀ। ਸੌ ਉਹੀ ਗੱਲ ਵੀ ਆਉਂਦਾ ਪ੍ਰੋਗਰਾਮ।
ਕੁੜੀ ਜੀ ਨੂੰ ਚਾਹ ਪੀ ਲਈ, ਪੀ ਲਈ ਹਰਮਨ ਚਾਹ ਤੂੰ?
ਹਾਂ ਬੇਬੇ, ਪੀ ਲਈ।
ਹਰਮਨ, ਪੀ ਲਈ ਚਾਹ?
ਹਾਂ ਬੇਬੇ, ਪੀ ਲਈ ਚਾਹ। ਤੇ ਬੇਬੇ, ਤੂੰ ਰੱਖਿਆ ਹੀ ਉਹ ਸਾਂਭ ਕੇ ਜੁੱਤੀਆਂ?
ਹਾਂ ਹਾਂ, ਰੱਖੇ ਹੀ, ਉਹ ਤਾਂ ਮੈਂ ਸਾਂਭ ਕੇ।
ਚੱਲ ਬੇਬੇ, ਜਿੱਦੇ ਲੋੜ ਹੋਈ ਮੈਂ ਪਾ ਲੂੰਗੀ।
ਠੀਕ ਹੈ।
ਉਹਨੇ ਵੀ ਮੈਨੂੰ ਕਾਰਡ ਜਿਹਾ ਦਿੱਤਾ ਸੀ ਨਾ, ਉਹ ਕਹਿੰਦੀ ਵੀ 3-4 ਦਿਨਾਂ ਨੂੰ ਮੇਰਾ ਵਿਆਹ ਹੈਗਾ ਤੇ ਪਹਿਲਾਂ ਹੀ ਸਮਾਨ ਲੈ ਕੇ ਰੱਖ ਲੈ। ਮੈਂ ਕਿਹਾ ਚੱਲ ਹਾਂ, ਪਹਿਲਾਂ ਹੀ ਲੈ ਲੈਣੀ ਹੈਗੀ, ਫਰੈਂਡ ਮੌਕੇ ਤੇ ਮਿਲਦਾ ਨਹੀਂਗਾ।
ਚੱਲ ਵਧੀਆ ਹੈ, ਲੈ ਆਈ ਫਿਰ। ਮੌਕੇ ਤੇ ਕਿੱਥੇ ਲਿਆ। ਚੱਲ ਉਹ ਤਾਂ ਕੋਈ ਨਹੀਂ, ਉਹ ਤਾਂ ਮੈਂ ਸਾਂਭ ਕੇ ਰੱਖਤੀ ਹੁਣ।
ਹਾਂ ਬੇਬੇ, ਚੱਲ ਕੋਈ ਨੀ। ਬੇਬੇ, ਚੱਲ ਕੋਈ ਨੀ। ਪਾਣੀ ਪੀ ਲਾ।
ਪੀਆ ਪਾਣੀ ਕੋਈ ਨੀ। ਲੈ ਹੋਰ ਇਹਦੀ ਇਹ ਗੱਲਾਂ ਦੇਖ ਲੈ ਕਰਦੀ ਕਿ ਮੈਂ ਜੁੱਤੀ ਲਿਆਈ ਬੇਬੇ, ਸਾਂਭਤੀ ਸਾਂਭਤੀ। ਹੁਣ ਮੈਂ ਤੈਨੂੰ ਥੋੜੇ ਦਿੰਨੀ ਆ, ਮੈਂ ਤਾਂ ਉਹੀ ਗੱਲ ਮਿੰਟ 'ਚ ਮੁੱਕਰ ਜੂੰਗੀ। ਮੈਂ ਕਹਦੂੰ ਕਿਹੜੀ ਜੁੱਤੀ, ਮੈਨੂੰ ਕਦੋਂ ਫੜਾਈ ਸੀ ਤੂੰ? ਗੱਲਾਂ ਦੇਖ ਲੈ ਕਰਦੀ। ਪਾ ਜੂੰਗੀ ਸਹੇਲੀ ਦੇ ਵਿਆਹ ਤੇ, ਕੋਈ ਨਹੀਂ, ਉਹੀ ਜੁੱਤੀ ਪਾ ਕੇ ਜਾਈ ਸਹੇਲੀ ਦੇ ਵਿਆਹ ਤੇ, ਦੇਊਂ ਤੈਨੂੰ ਮੈਂ ਜੁੱਤੀ। ਕੁੜੀ ਜੀ ਦੀ ਸਹੇਲੀ ਦਾ ਅੱਜ ਹੀ ਵਿਆਹ ਸੀਗਾ, ਗਈ ਤਾਂ ਹੈ ਨਹੀਂ ਹਜੇ ਤੱਕ, ਕਿ ਭੁੱਲ ਭੱਲ ਗਈ। ਚੱਲ ਆਪਾਂ ਕੀ ਲੈਣਾ, ਜਾਵੇ ਨਾ ਜਾਵੇ, ਆਪਾਂ ਜੁੱਤੀ ਨਹੀਂ ਮੈਂ ਦਿੰਦੀ। ਮੋਤੀਆਂ ਵਾਲੀ ਜੁੱਤੀ ਆਪਦੇ ਜਾਣੇ ਮਸਾਂ ਲਈ, ਮੈਂ ਨਹੀਂ ਦਿੰਦੀ ਦਿੰਦੀ। ਚੱਲ ਮੈਂ ਤਾਂ ਸੌ ਕੰਮ ਧੰਦਾ ਕਰਾਂ।
ਹਾਏ ਲੈ, ਹਾਏ ਟਾਈਮ ਦੇਖੀ ਕਿੰਨਾ ਹੋ ਗਿਆ। ਉਹਨੇ ਮੈਨੂੰ ਨਾ 9 ਵਜੇ ਦਾ ਕਿਹਾ ਸੀ, ਕਹਿੰਦੀ 9 ਵਜੇ ਛੇਤੀ ਛੇਤੀ ਆ ਜੀ। ਮੈਂ ਤਾਂ 9:30 ਕਰਤੀ। ਚੱਲ ਬੇਬੇ ਖੜੀ ਆ। ਬੇਬੇ,
ਹਾਂ।
ਮੇਰੀ ਜੁੱਤੀ ਦੇ, ਮੈਂ ਜੁੱਤੀ ਪਾ ਲਾਂ ਛੇਤੀ, ਮੇਰੀ ਸਹੇਲੀ ਦਾ ਵਿਆਹ ਹੈਗਾ।
ਕਿਹੜੀ ਜੁੱਤੀ?
ਬੇਬੇ, ਜਿਹੜੀ ਤੈਨੂੰ ਉਹਦੇ ਫੜਾਈ ਸੀ ਮੈਂ।
ਲੈ, ਮੈਨੂੰ ਕਦੋਂ ਫੜਾਈ ਐ ਤੂੰ? ਹੱਦ ਕਰਦੀ ਐ ਤੂੰ।
ਲੈ ਬੇਬੇ, ਤੇਰੀ ਹੱਦ ਹੋ ਗਈ, ਮੈਂ ਤੈਨੂੰ ਉਹਦੇ ਤਾਂ ਫੜਾ ਕੇ ਆਈ ਆ ਜਿੱਦੇ ਕਹਿੰਦੀ ਸੀ ਬਾਹਲੀ ਸੋਹਣੀ ਹੈਗੀ।
ਮੈਨੂੰ ਨੀ ਕੋਈ ਜੁੱਤੀ ਜਾਤੀ ਫੜਾਈ, ਤੂੰ ਆਪਦੀ ਯਾਦ ਕਰ ਲੈ ਕਿੱਥੇ ਰੱਖੀ ਐ। ਮੈਨੂੰ ਤੂੰ ਕਦੋਂ ਫੜਾਈ ਐ?
ਲੈ ਬੇਬੇ, ਤੇਰੀ ਕਮਾਲ ਦੀ ਗੱਲ ਹੈਗੀ।
ਮੇਰੀ ਕਮਾਲ ਦੀ ਗੱਲ ਐ, ਤੂੰ ਉਹੀ ਗੱਲ ਮੇਰੇ ਧੌਲੇ ਐਵੇਂ ਤਾਂ ਨਹੀਂ ਆਏ ਧੁੱਪੇ ਖੜ ਕੇ।
ਬੇਬੇ, ਤੋਲਿਆਂ ਦੀ ਗੱਲ ਨਹੀਂ, ਮੈਂ ਤੈਨੂੰ ਉਹਦੇ ਦਿਖਾਏ ਆ, ਤੂੰ ਕਹਿੰਦੀ ਹਾਂ ਸੋਹਣੇ, ਮੈਂ ਤੈਨੂੰ ਆਪ ਨੇ ਫੜਾਏ ਹੈਗੇ।
ਮੈਨੂੰ ਨੀ ਫੜਾਈ ਵੀਰ, ਤੂੰ ਆਪਦੀ ਯਾਦ ਕਰ ਲੈ ਕਿੱਥੇ ਰੱਖੀ ਐ, ਮੈਨੂੰ ਨੀ ਫੜਾਈ।
ਲੈ ਬੇਬੇ।
ਮੇਰੇ ਉਹੀ ਗੱਲ ਧੌਲੇ ਝਾਟੇ ਆਈ ਤੇ ਤੂੰ ਸਿਰ 'ਚ ਖੇਹ ਪਾਈ ਜਾਂਦੀ ਐ, ਤੂੰ ਹੀ ਮੇਰੇ ਸਿਰ ਲਾਈ ਜਾਂਦੀ। ਮੈਂ ਤੈਨੂੰ ਇਹੋ ਜਿਹੀ ਲੱਗਦੀ ਆ ਵੀ ਮੈਂ ਚੋਰੀ ਕਰੂੰਗੀ ਜਾਂ ਮੈਂ ਮੁੱਕਰ ਜੂੰਗੀ?
ਬੇਬੇ, ਇਹ ਗੱਲ ਨਹੀਂ, ਭੂਆ ਦੀ ਤੇਰੇ ਕੋਲੇ ਹੁਣ, ਭੂਆ ਦੀ ਮੈਨੂੰ ਤਾਂ ਕੋਈ ਲੋੜ ਨਹੀਂ ਉਹਨਾਂ ਦੀ, ਰੱਖ ਲਾ। ਮੈਂ ਤਾਂ ਤਾਂ ਮੰਗਿਆ ਵੀ ਮੇਰੇ ਆ ਸੈਂਡਲ ਟੁੱਟੇ ਪਏ ਨੇਗੇ।
ਟੁੱਟੇ ਰਹਿਣ ਵੀਰ, ਮੈਂ ਨਹੀਂ ਉਹ ਕੀਤੇ ਕੁੱਤੇ। ਤੂੰ ਤਾਂ ਸਿਆਣੀ ਸੋਥੀ ਦੇ ਉਹੀ ਗੱਲ ਧੌਲੇ ਖੇਹ ਪਾਈ ਜਾਂਦੀ ਐ ਤੂੰ। ਉਹ ਕਿ ਮੈਂ ਤੈਨੂੰ ਜੁੱਤੀ ਫੜਾਈ ਸੀ, ਉਹੀ ਤੂੰ ਮੇਰੇ ਸਿਰ ਲਾਈ ਜਾਂਦੀ ਐ।
ਲੈ ਬੇਬੇ ਚੰਗਾ, ਮੇਰਾ ਤਾਂ ਨਹੀਂ ਤੁਹਾਡੇ ਨਾਲ ਮੱਥਾ ਪਾਈਦਾ।
ਨਾ ਮਾਰ ਮੱਥਾ।
ਕਮਾਲ ਆ ਗਈ। ਲੈ ਮੈਂ ਆਪ ਫੜਾ ਕੇ ਗਈ ਆ ਬੇਬੇ ਨੂੰ ਜੁੱਤੀ, ਲੈ 600 ਦੀ। ਬੇਬੇ ਇੱਕ ਤਾਂ ਚੋਰੀ ਕਰਦੀ ਆ, ਇੱਕ ਕਹਿੰਦੀ ਮੈਂ ਤਾਂ ਕੁਛ ਕੀਤਾ ਹੀ।
ਬੇਬੇ ਦੀ ਵੀ ਕਮਾਲ ਦੀ ਗੱਲ ਹੈਗੀ। ਨਾਲੇ ਬੇਬੇ ਨੂੰ ਕਿਹਾ ਸੀ ਵੀ ਬੇਬੇ ਸਾਂਭ ਕੇ ਰੱਖ ਲਾ, ਤਾਂ ਹੀ ਮੈਂ ਬੇਬੇ ਦੇ ਪੈਸਿਆਂ ਦੀ ਨਹੀਂ ਲਈ ਹੈਗੀ ਗੀ। ਮੈਂ ਕਿਹਾ ਚੱਲ ਮੇਰੇ ਹੀ ਪੈਸੇ ਠੀਕ ਹੈਗੇ, ਆਪ ਤਾਂ ਬੇਬੇ ਦੇ ਹੀ ਖੜੀ ਹੈ ਮੈਨੂੰ, ਮੇਰੇ ਪੈਸਿਆਂ ਤੇ ਵੀ ਦਾਬਾ ਮਾਰ ਲਿਆ ਬੇਬੇ ਨੇ। ਦੇਖ ਲੈ, ਇੱਕ ਵਾਰੀ ਪਿੱਛਾ ਭੋ ਕੇ ਵੀ ਨਹੀਂ ਦੇਖਿਆ ਵੀ ਕੁੜੀ ਜਾਂਦੀ ਹੈ ਕਿ ਨਾ। ਮੈਂ ਇੱਕ ਵਾਰੀ ਤਾਂ ਕਹਿ ਦਿੰਦੀ ਚੱਲ ਧੀਏ ਜਾਂਦੀ ਹੈਗੀ, ਇੱਕ ਵਾਰੀ ਤਾਂ ਦੇਖ ਲੈਂਦੀ। ਭਈਆ। ਹਾਏ ਲੈ, ਸੈਂਡਲ ਟੁੱਟੇ ਨਾਲ ਹੀ ਭੇਜਤਾ ਬੇਬੇ। ਬੇਬੇ ਦੀ ਵੀ ਹੱਦ ਹੋਈ ਪਈ ਹੈਗੀ। ਉਹਦਾ ਵਾਹਵਾ। ਲੈ, ਉਹ ਤਾਂ ਉਹਨਾਂ ਦੀ ਬੁੜੀ ਚੰਗੀ ਸੀਗੀ। ਬੇਬੇ ਵੀ ਨਾ ਹੱਦ ਕਰਦੀ ਹੈਗੀ, ਹੁਣ ਚੀਜ਼ਾਂ ਤੇ ਦਾਬਾ ਮਾਰ ਲੈਂਦੀ ਹੈ। ਚੱਲ ਰੱਖਣੀ ਸੀ, ਤੂੰ ਮੈਨੂੰ ਕਹਿ ਕੇ ਰੱਖ ਲੈਂਦੀ ਵੀ ਭਾਈ ਮੈਨੂੰ ਸੋਹਣੀ ਲੱਗੀ ਹੋਈ ਇਹ, ਤੂੰ ਮੈਨੂੰ ਦੇ ਦੇ, ਮੈਂ ਹੋਰ ਲੈ ਆਉਂਗੀ। ਬੇਬੇ ਦੀ ਵੀ ਹੱਦ ਕਰ ਰੱਖੀ ਹੈ, ਬੇਬੇ ਨੇ ਵੀ ਹੱਦ ਕਰ ਰੱਖੀ ਹੈਗੀ, ਤਾਂ ਹੀ ਮੈਂ ਤਾਂ ਲੈ ਪਤਾ ਨਹੀਂ ਕੀ ਕਰੀ ਜਾਂਦੀ ਹੈ ਬੇਬੇ। ਬੇਬੇ ਪਾਣੀ ਦੇ ਦੇ। ਰੱਖੀ ਹੈਗੀ। ਐਨੀ ਸੋਹਣੀ ਮੇਰੀ ਜੁੱਤੀ ਸੀ, ਮੈਂ ਤਾਂ ਇੱਕ ਵਾਰੀ ਵੀ ਨਹੀਂ ਪਾ ਕੇ ਦੇਖੀ ਕਿਹੇ ਜੀ ਸੀ ਕਿਹੇ ਜੀ ਨਾ। ਪੈਸੇ ਵੀ ਆਪਦੇ ਕੋਲੋਂ ਲਾਉਣੇ ਸੀ।
ਲੈ ਜਾ ਹੈ, ਕਿਵੇਂ ਰਿਹਾ ਤੇਰਾ ਵਿਆਹ?
ਠੀਕ ਹੀ ਸੀ ਬੇਬੇ ਬਸ।
ਲੈ ਮੇਰੇ ਤੇ ਆਕੜ ਦਿਖਾਉਂਦੀ ਐ, ਜਦੋਂ ਤੂੰ ਮੈਨੂੰ ਫੜਾਈ ਨਹੀਂ ਹੈਗੀ, ਫਿਰ ਉਹੀ ਗੱਲ ਵੀ ਮੇਰੇ ਸਿਰ ਲਾਉਣੀ, ਤੂੰ ਸਿਆਣੀ ਸੋਥੀ ਦੇ ਧੌਲੇ ਖੇ ਪਾਉਣੀ ਐ।
ਬੇਬੇ ਮੈਂ ਤੈਨੂੰ ਪਰਸੋਂ ਚੌਥੇ ਫੜਾਈ ਹੈਗੀ, ਇਸ ਗੱਲ ਮਾਰੀ ਮੈਂ ਤੇਰੇ ਪੈਸੇ ਨੀ ਲਵਾਏ, ਮੈਂ ਆਪਦੇ ਪੈਸੇ ਦੀ ਲਈ ਆ। ਮੈਂ ਕਿਹਾ ਬੇਬੇ ਨੇ ਦੇਣੇ ਨਹੀਂ ਮੈਨੂੰ।
ਮੇਰੇ ਕੋਲ ਫਿਰ ਹੈ ਕਿੱਥੇ ਦੇਣ ਨੂੰ, ਜਦੋਂ ਤੂੰ ਮੈਨੂੰ ਜੁੱਤੀ ਜਦੋਂ ਫੜਾਈ ਨਹੀਂ, ਤੂੰ ਮੇਰੇ ਸਿਆਣੀ ਸੋਥੀ ਦੇ ਧੌਲੇ ਖੇ ਪਾਈ ਜਾਂਦੀ ਐ। ਹੈਂ, ਮੈਂ ਤੈਨੂੰ ਇਹੋ ਜਿਹੀ ਲੱਗਦੀ ਐ ਵੀ ਮੈਂ ਇਹ ਚੀਜ਼ ਤੇਰੀ ਉਹ ਲੁਕੋ ਦੂੰਗੀ?
ਜੇ ਬੇਬੇ ਤੈਨੂੰ ਜੁੱਤੀ ਵਧੀਆ ਹੀ,
ਹੱਦ ਕਰਦੀ ਐ। ਲੈ
ਜੇ ਬੇਬੇ ਤੈਨੂੰ ਜੁੱਤੀ ਵਧੀਆ ਹੀ ਲੱਗੀ ਸੀ, ਤੂੰ ਮੈਨੂੰ ਕਹਿ ਦਿੰਦੀ ਭਾਈ ਮੈਨੂੰ ਤੇਰੀ ਜੁੱਤੀ ਵਧੀਆ ਲੱਗੀ, ਤੂੰ ਹੋਰ ਲੈ ਆਈ, ਮੈਨੂੰ ਦੇ ਦੇ।
ਤੂੰ ਹੀ ਜੁੱਤੀ ਲਿਆਉਣੀ ਆ, ਹੋਰ ਤਾਂ ਕਾਹਨੂੰ ਕੋਈ ਜੁੱਤੀ ਲਿਆਉਂਦਾ? ਮੇਰੇ ਕੋਲੇ ਕਾਹਨੂੰ ਆ ਕੁਛ? ਮੈਂ ਹੀ ਲੱਗਦੀ ਆ ਤੈਨੂੰ ਵੀ ਮੈਂ ਚੋਰੀ ਕਰਦੀ ਤੁਰੀ ਫਿਰਦੀ ਆ?
ਮੈਂ ਕਿਤੇ ਕਦੋਂ ਕਿਹਾ ਬੇਬੇ ਤੂੰ ਐਂ ਚੋਰੀ ਕਰਦੀ ਫਿਰਦੀ ਹੈਗੀ?
ਗੱਲਾਂ ਕਰਦੀ ਆ। ਹਾਂ,
ਮੈਨੂੰ ਤਾਂ ਬਸ
ਤੈਨੂੰ ਤਾਂ ਗੱਲਾਂ ਹੀ ਵਾਲੀਆਂ ਆਉਂਦੀਆਂ ਨੇ, ਤੂੰ ਤਾਂ ਉਹਦੀ ਇਲਜ਼ਾਮ ਲਾ ਦੇਣੀ ਅਗਲੇ ਦੇ ਸਿਰ, ਹੱਦ ਕਰਦੀ ਐ ਤੂੰ ਤਾਂ।
ਇਲਜ਼ਾਮ ਦੀ ਗੱਲ ਨਹੀਂ ਬੇਬੇ, ਅੱਗੇ ਤੋਂ ਮੈਂ ਫੋਟੋਆਂ ਖਿੱਚ ਕੇ ਦਿਖਾਇਆ ਕਰੂੰ ਤੈਨੂੰ।
ਦਿਖਾ ਦਿਆ ਕਰੀ ਜਦੋਂ ਮੈਂ ਚੱਕੀ ਨਹੀਂ ਹੈਗੀ, ਹੱਦ ਕਰਦੀ ਤੂੰ ਤਾਂ। ਤੂੰ ਤਾਂ ਉਹੀ ਗੱਲ ਸਿਆਣੀ ਸੋਥੀ ਤੇ ਮੇਰੇ ਸਿਰ ਲਾਈ ਜਾਂਦੀ ਐ। ਜੁੱਤੀ ਲਗਾ ਕੇ ਤੈਨੂੰ ਮੈਂ ਫੜਾਈ ਸੀ, ਮੋਤੀਆਂ ਵਾਲੀ ਸੀ, ਫਲਾਣੀ ਸੀ। ਜੇ ਤੂੰ ਧਰ ਕੇ ਕਿਤੇ ਤੂੰ ਭੁੱਲੀ ਹੋਵੇਂਗੀ ਜਾਂ ਤੂੰ ਲਿਆਈ ਨਹੀਂ ਹੋਣੀ, ਤੂੰ ਮੇਰੇ ਸਿਰ ਊਂ ਹੀ ਲਾਈ ਜਾਂਦੀ ਐ।
ਬੇਬੇ ਮੈਂ ਲਈ ਸੀਗੀ, ਤੂੰ ਨਾ ਮੰਨ।
ਹਾਂ ਮੰਨ, ਜਦੋਂ ਮੈਂ ਚੱਕੀ ਨਹੀਂ ਮੰਨਾਂ ਕੀ ਮੈਂ ਗੱਲਾਂ ਮਾਰ।
ਲੈ ਸਿਆਣੀ ਸਿਆਥੀ ਬੁੜੀ ਹੈਗੀ।
ਵੀ ਇੱਕ ਵਾਰੀ ਜਦੋਂ ਕਹਿ ਤਾਂ ਮੈਂ ਤੈਨੂੰ ਦਿੱਤੀ ਸੀ ਲਿਆ ਕੇ। ਬਈ ਕੋਈ ਯਕੀਨ ਵੀ ਹੁੰਦਾ ਬੰਦੇ ਤੇ ਨਾ, ਇਹਨਾਂ ਨੇ ਤਾਂ ਯਕੀਨ ਹੀ ਨਹੀਂ ਕਰਨਾਗਾ। ਅੱਗੇ ਤੋਂ ਮੈਂ ਚੀਜ਼ ਫੜਾਉਂਦੀ ਨਹੀਂ, ਆਪਦੀ ਚੀਜ਼ ਮੈਂ ਆਪ ਹੀ ਰੱਖ ਲਿਆ ਕਰੂੰ। ਲੱਗ ਗਿਆ ਮੈਨੂੰ ਪਤਾ ਹੁਣ। ਮੈਂ ਨਹੀਂ ਬੇਬੇ ਨੂੰ ਚੀਜ਼ ਫੜਾਉਂਦੀ। ਹਾਂ ਬੇਬੇ, ਕਿਵੇਂ?
ਕੁੜੀਏ, ਮੈਂ ਤੈਨੂੰ ਦੱਸਦੀ ਆ, ਤੇਰੀ ਭੂਆ ਦਾ ਫੋਨ ਆਇਆ ਸੀ ਹੁਣ, ਉਹਨਾਂ ਨੇ ਖੰਡ ਪਾਠ ਕਰਾਇਆ ਤੇ ਮੈਂ ਖੰਡ ਪਾਠ ਤੇ ਜਾ ਕੇ ਆਉਣੀ ਆ, ਘਰ ਦਾ ਧਿਆਨ ਰੱਖੀ ਮਾੜਾ ਜਿਹਾ।
ਹੂੰ। ਹਾਂ। ਹੂੰ।
ਚੱਲ ਜਿਹੜੀ ਕਰਨੀ ਸੀ ਤੂੰ ਤਾਂ ਕਰਤੀ, ਮੇਰੇ ਸਿਰ ਤਾਂ ਤੂੰ ਚੋਰੀ ਦਾ ਇਲਜ਼ਾਮ ਲਾਤਾ।
ਜਾ ਵਗ ਜਾ ਬੇਬੇ।
ਹਾਂ, ਮੈਂ ਤਿਆਰ ਹੋ ਕੇ ਆਉਣੀ ਆ।
ਜਾ ਹੋ ਜਾ ਬੇਬੇ। ਕੋਈ ਨਹੀਂ, ਇੱਕ ਮਿੰਟ, ਬੇਬੇ ਕੋਲ ਤਾਂ ਕੋਈ ਜੁੱਤੀ ਨਹੀਂ ਹੈਗੀ ਗੀ ਹੁਣ, ਪਹਿਲਾਂ ਵਾਲੀ ਤਾਂ ਟੁੱਟ ਗਈ। ਮੈਂ ਵੀ ਦੇਖਦੀ ਆ ਬੇਬੇ ਕੀ ਪਾ ਕੇ ਜਾਂਦੀ ਹੈ। ਜੇ ਬੇਬੇ ਨੇ ਮੇਰੇ ਵਾਲੀ ਜੁੱਤੀ ਪਾਈ ਹੋਈ ਨਾ, ਬੇਬੇ ਨੂੰ ਤਾਂ ਮੈਂ ਕਹੂੰਗੀ ਵੀ ਆਹ ਦੱਸ ਆਹ ਕਿੱਥੋਂ ਆਈ ਹੈ ਤੇਰੇ ਕੋਲ। ਅੱਗੇ ਤੋਂ ਮੈਂ ਬੇਬੇ ਨੂੰ ਚੀਜ਼ ਹੀ ਨਹੀਂ ਦਿੰਦੀ, ਬਸ ਮੈਂ ਦੇਖ ਲਿਆ ਹੁਣ। ਕੋਈ ਨਹੀਂ, ਹੋ ਜਾਂਦੇ ਤਿਆਰ, ਆਪ ਹੀ ਹੋ ਜੂਗੀ ਬੇਬੇ ਹੁਣ। ਲੈ ਟਾਈਮ ਹੀ ਬਾਹਲਾ ਹੋ ਗਿਆ, ਮੈਨੂੰ ਲੱਗਦਾ ਬੇਬੇ ਵਗ ਗਈ। ਬੇਬੇ ਤਾਂ ਇੱਥੇ ਹੀ ਫਿਰਦੀ ਐ, ਨਾਲ ਤਾਂ ਕਹਿੰਦੀ ਸੀ ਮੈਂ ਜਾਣੀ ਐ। ਹੁਣ ਕਿਹੜੇ ਖੰਡ ਪਾਠ ਹੋਣਗੇ, 12 ਤਾਂ ਵੱਜੇ ਤਾਂ।
ਚੱਲ ਮੈਂ ਉਹਨੂੰ ਕੁੜੀ ਜੀ ਨੂੰ ਕਹਾਂ ਵੀ ਮੈਂ ਜਾਣੀ ਆ।
ਲੈ ਟਾਈਮ ਦੇਖੀ, 12 ਵਜੇ ਪਏ ਆ।
ਲੈ ਹਰਮਨ, ਮੈਂ ਜਾਣੀ ਆ, ਚੰਗਾ ਫਿਰ ਮੈਂ ਤਾਂ ਤੜਕੇ ਆਉਂਗੀ, ਹੁਣ ਤਾਂ ਲੇਟ ਬਹੁਤ ਹੋ ਗਈ, 4:30 ਹੋ ਗਏ।
ਬੇਬੇ 4:30।
ਹਾਂ, 4:30 ਹੋ ਗਏ। ਕੱਲ ਤੜਕੇ ਆ ਭੋਗ, ਫਿਰ ਭੋਗ ਤੋਂ ਬਾਅਦ। ਚੱਲ ਮੈਂ ਜਾਣੀ ਆ, ਚੰਗਾ।
ਠੀਕ ਹੈ ਬੇਬੇ, 12 ਤਾਂ ਵੱਜੇ ਪਏ ਆ।
ਫਿਰ ਤੜਕੇ ਆ ਭੋਗ, ਅੱਜ ਤਾਂ ਨਹੀਂ ਹੈਗਾ।
ਅੱਛਾ।
ਫਿਰ ਤੜਕੇ ਮੈਂ ਪਹੁੰਚਿਆ ਨਹੀਂ ਜਾਣਾ।
ਅੱਛਾ, ਚੱਲ ਬੇਬੇ ਆ ਜਾ ਤੈਨੂੰ ਛੱਡ ਕੇ।
ਹਾਂ ਚੱਲ।
ਚੰਗਾ ਬੇਬੇ, ਧਿਆਨ ਨਾਲ ਜਾਈਂ ਫਿਰ।
ਹਾਂ ਹਾਂ ਹਾਂ,
ਕਿੰਨੇ ਵਾਲੀ ਬੱਸ ਆਊਗੀ ਬੇਬੇ?
ਬਸ ਮੈਂ ਇੱਕ ਵਾਲੀ ਖਾਨੀ 12:30 ਵਾਲੀ ਆਊਗੀ ਹਨਾ।
ਚੱਲ ਠੀਕ ਹੈ ਬੇਬੇ।
ਚੰਗਾ।
ਚੱਲ ਠੀਕ ਹੈ, ਜਾ ਬੇਬੇ।
ਮੈਂ ਤਾਂ ਊਂ ਹੀ ਡਰੀ ਜਾਂਦੀ ਸੀ, ਕੁੜੀ ਜੀ ਨੂੰ ਪਤਾ ਹੀ ਨਹੀਂ ਲੱਗਿਆ।
ਬੇਬੇ ਬੇਬੇ ਖੜੀ ਖੜੀ,
ਹੁਣ ਕੀ ਹੋ ਗਿਆ ਇਹਨੂੰ? ਕੀ ਹੋ ਗਿਆ ਹੁਣ?
ਆ ਜੁੱਤੀ ਕਿੱਥੋਂ ਲਿਆਈ ਤੂੰ?
ਤੇ ਮੈਂ ਲਈ ਸੀ ਜੁੱਤੀ, ਹੋਰ ਕਿੱਥੋਂ ਲਿਆਉਣੀ ਸੀ?
ਇਹ ਬੇਬੇ ਜੁੱਤੀ ਮੇਰੀ ਐ।
ਤੇਰੀ ਇਹ ਜੁੱਤੀ ਕਿੱਥੋਂ ਆ ਗਈ? ਜੁੱਤੀ ਤਾਂ ਇਹ ਮੈਂ ਲਿਆਈ ਆਂਗੀ। ਲੈ ਦੇਖ ਲੈ ਗੱਲਾਂ ਕਰਦੀ।
ਜੁੱਤੀ ਬੇਬੇ ਮੇਰੀ ਐ। ਗੁਰਮਨ ਨੇੜੇ ਹੋ ਕੇ ਬਣਾ।
ਜੁੱਤੀ ਇਹ ਮੇਰੀ ਹੈ ਵੀਰ, ਮੈਂ ਆਪ ਲਈ ਸੀ।
ਐਵੇਂ ਬੇਬੇ ਤੇਰੀ ਹੈਗੀ?
ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਜੁੱਤੀ ਮੇਰੀ ਹੈ, ਮੈਂ ਉਹੀ ਗੱਲ, ਮੇਰੇ ਕੋਲ ਕੁਛ ਹੈ ਹੀ ਨਹੀਂ, ਮੈਂ ਹੀ ਤੁਰੀ ਫਿਰਦੀ ਆ।
ਲੈ ਬੇਬੇ, ਜੁੱਤੀ ਤੇਰੀ ਪਹਿਲਾਂ ਵਾਲੀ ਸੀ, ਉਹ ਟੁੱਟ ਗਈ ਸੀਗੀ, ਮੇਰੇ ਵੀ ਯਾਦ ਆ ਗਾ।
ਤੇਰੇ ਜ਼ਿਆਦਾ ਤੇ ਮੈਂ ਉਹੀ ਸਿਆਣੀ ਸੀ, ਉੱਥੇ ਮੈਂ ਗੱਪ ਮਾਰਦੀ ਆ ਤੇ ਗਲੀ 'ਚ ਜਲੂਸ ਨਾ ਕੱਢ ਤੇ ਅੰਦਰ ਆ ਕੇ ਗੱਲ ਕਰ ਲੈ ਮੇਰੇ ਨਾਲ।
ਅੰਦਰ ਆ ਕੇ ਕਰੂੰਗੀ ਬੇਬੇ, ਕੋਈ ਨਹੀਂ, ਬਸ ਇਹ ਜੁੱਤੀ ਮੇਰੀ ਐ।
ਹਾਂ, ਤੇਰੀ ਨਹੀਂ ਹੈਗੀ ਜੁੱਤੀ, ਇਹ ਮੇਰੀ ਹੈ। ਤੂੰ ਐਵੇਂ ਇਲਜ਼ਾਮ ਨਾ ਲਾ, ਮੈਨੂੰ ਕੁਵੇਲਾ ਨਾ ਕਰਾ, ਮੈਂ ਜਾਣਾ, ਠੀਕ ਹੈ ਨਾ?
ਬੇਬੇ ਤੈਨੂੰ ਇੱਕ ਵਾਰੀ ਕਹਿ ਤਾ ਇਹ ਜੁੱਤੀ ਮੇਰੀ ਐ ਤਾਂ ਮੇਰੀ ਐ।
ਆਏ ਕਿਵੇਂ ਤੇਰੀ? ਤੂੰ ਮੇਰੇ ਸਿਰ ਊਂ ਹੀ ਇਲਜ਼ਾਮ ਲਾਈ ਜਾਨੀ ਜੁੱਤੀ। ਅੱਛਾ, ਤੇਰੇ ਕੋਲ ਹੀ ਹੈ ਸਾਰਾ ਕੁਝ, ਮੈਂ ਊਂ ਹੀ ਤੁਰੀ ਫਿਰਦੀ ਹਾਂ।
ਲੈ ਬੇਬੇ, ਤੂੰ ਤਾਂ ਉਹੀ ਮਾਰੀ ਜਾਂਦੀ, ਜੁੱਤੀ ਜਦੋਂ ਹੈ। ਬੇਬੇ ਤੈਨੂੰ ਇੱਕ ਵਾਰੀ ਕਹਿ ਤਾ ਇਹ ਜੁੱਤੀ ਮੇਰੀ ਐ ਤੇ ਮੇਰੀ ਹੈਗੀ ਬਸ।
ਤੂੰ ਨਾ ਐਵੇਂ ਨਾ ਮੈਨੂੰ ਕਵੇਲਾ ਜਿਹਾ ਕਰਾ, ਮੈਂ ਉਹੀ ਗੱਲ ਜਾਣਾ, ਮੇਰੀ ਬੱਸ ਵੀ ਲੰਘ ਜੂਗੀ। ਤੂੰ ਮੇਰਾ ਲਹੂ ਨਾ ਪੀ। ਜੁੱਤੀ ਜਦੋਂ ਮੈਂ ਤੈਨੂੰ ਕਹਤਾ ਵੀ ਮੈਂ ਲਿਆਈ ਆ, ਮੇਰੀ ਹੈ ਇਹ ਜੁੱਤੀ।
ਕੋਈ ਨਹੀਂ, ਬੱਸ ਦਾ ਬੇਬੇ ਤੈਨੂੰ ਹੋਰ ਚੜਾ ਦੂੰਗੀ, ਪਰ ਮੈਨੂੰ ਇਹ ਦੱਸ ਆ ਜੁੱਤੀ ਹੈ ਕਿਹਦੀ? ਮੇਰੀ ਹੈ ਇਹ ਜੁੱਤੀ।
ਨਹੀਂ ਹੈਗੀ ਤੇਰੀ ਜੁੱਤੀ, ਜੇ ਤੂੰ ਸੁਣਦੀ ਨਹੀਂ।
ਐਵੇਂ ਬੇਬੇ?
ਤੂੰ ਮੇਰੇ ਸਿਰ ਉਹੀ ਇਲਜ਼ਾਮ ਲਾਈ ਜਾਂਦੀ, ਤੇਰੀ ਹੈ ਤਾਂ ਤੇਰੀ ਸਹੀ, ਫਿਰ ਕੀ ਕਰ ਲੇਂਗੀ ਤੂੰ?
ਲੈ ਆ ਦੇਖ, ਆ ਨਿਕਲਿਆ ਨਾ ਤੇਰਾ ਗੱਪ।
ਮੇਰਾ ਗੱਪ ਕੋਈ ਨਹੀਂ ਹੈਗਾ, ਜੁੱਤੀ ਮੇਰੀ ਹੈ। ਜੇ ਤੂੰ ਮੇਰੇ ਸਿਰ ਲਾਈ ਜਾਂਦੀ ਫਿਰ ਤੇਰੀ ਹੋਊਗੀ, ਚੱਲ।
ਹਾਂ, ਜਦੋਂ ਹੈ ਹੀ ਮੇਰੀ ਫਿਰ।
ਐਵੇਂ ਮੈਨੂੰ ਕਵੇਲਾ ਜਿਹਾ ਨਾ ਕਰਾ, ਮੈਂ ਜਾਂਦੀ ਹਾਂ, ਲਹੂ ਨਾ ਪੀ ਮੇਰਾ।
ਲੈ ਗੱਲ ਤਾਂ ਪੂਰੀ ਕਰ ਜਾਂਦੀ ਹੁਣ।
ਲਹੂ ਪੀਂਦੀ ਹੈ ਨੀ ਕੁੜੀ ਜੀ ਦਾ, ਬਾਹਲਾ ਲਹੂ ਪੀਂਦੀ ਹੈ। ਕੁੜੀ ਜੀ ਨੇ ਤਾਂ ਮੇਰੇ ਮੂੰਹ ਚੋਂ ਸੱਚ ਕਢਾ ਲਿਆ। ਮੈਂ ਤਾਂ ਅਖੰਡ ਪਾਠ ਤੇ ਜਾਂਦੀ ਸੀ। ਬਾਹਲਾ ਲਹੂ ਪੀਂਦੀ ਹੈ ਬਈ, ਥੋੜਾ ਨਹੀਂ ਪੀਂਦੀ। ਜੁੱਤੀ ਮੇਰੀ ਬੇਵਾ ਨੇ ਉਹਦੀ ਸਿਆਣ ਲਈ। ਮੈਂ ਤਾਂ ਐਂ ਆਖਾਂ, ਮੈਂ ਕਿਹਾ ਚੱਲ ਇਹਨੂੰ ਕੀ ਪਤਾ ਲੱਗਦਾ ਕਮਲੀ ਨੂੰ।
ਰੋਕ ਲੈ ਹੁਣ ਇਹਦਾ ਟੱਪ ਗਈ ਤੇ ਆਈਂ ਕਢਾਣੀ ਆ ਮੈਂ ਬੁੜੀ ਦੇ ਮੂੰਹ ਚੋਂ ਸੱਚ। ਮੰਨੀ ਨਹੀਂ, ਜੁੱਤੀ ਮੇਰੀ ਹੈ, ਮੇਰੀ ਹੈ, ਜੁੱਤੀ ਹੈ ਹੀ ਮੇਰੀ ਸੀਗੀ। ਉਹੀ ਬੋਲੀ ਜਾਂਦੀ ਹੈਗੀ, ਕਮਾਲ ਦੀ ਗੱਲ ਆ। ਝਾੜੂ ਮਾਰ ਲੈਣੀ ਆ, ਆਪੇ ਆ ਜਾਊ ਉਦੋਂ ਨੂੰ। ਆਏ ਪਤਾ ਨਹੀਂ ਕਾਹਤੋਂ ਕਰਦੇ ਆ ਇਹ ਫਿਰ। ਬੇਬੇ ਨੇ ਤਾਂ ਅੱਜ ਕਿਹਾ ਸੀ ਵੀ ਭੋਗ ਪੈ ਜਾਊਗਾ, ਮੈਂ ਆ ਜਾਊਂਗੀ, ਪਤਾ ਨਹੀਂ ਕਿਉਂ ਹਜੇ ਤੱਕ ਆਈ ਨਹੀਂ। ਚਲ ਆ ਜੂਗੀ ਆਪੇ।
ਕੁੜੀ ਜੀ ਪਤਾ ਨਹੀਂ ਕੀ ਕਰੀ ਜਾਂਦੀ ਹੈ ਹੁਣ ਇਸ ਵੇਲੇ।
ਕਿਵੇਂ ਬੇਬੇ?
ਠੀਕ ਹੈ, ਹੁਣ ਇਸ ਵੇਲੇ ਝਾੜੂ ਮਾਰਦੀ ਹੈ?
ਹੋਰ ਬੇਬੇ, ਇਸ ਵੇਲੇ ਮਾਰਨਾ ਸੀਗਾ।
ਕਿਉਂ, ਤੜਕੇ ਕੀ ਕਰਦੀ ਸੀ?
ਤੜਕੇ ਕੁਛ ਨਹੀਂ, ਪਹਿਲਾਂ ਤਾਂ ਮੈਂ ਸੁੱਤੀ ਰਹੀ, ਬਾਅਦ ਚੋਂ ਕੱਪੜੇ ਕੁੱਪੜੇ ਧੋਣ ਲੱਗ ਗਈ ਸੀ। ਚੱਲ ਬਹਿ ਜਾ, ਮੈਂ ਪਾਣੀ ਲਿਆਉਂਦੀ ਹਾਂ।
ਮੈਂ ਤਾਂ ਮਸਾਂ ਗਰਮੀ ਚ ਆ ਕੇ ਡਿੱਗੀ ਹਾਂ। ਮੈਨੂੰ ਲੱਗਦਾ ਕੁੜੀ ਜੀ ਉਹਦੇ ਵਾਲੀ ਗੱਲ ਤਾਂ ਭੁੱਲ ਗਈ ਵੀ ਮਿੰਟ ਚ ਸਿਆਣ ਲਈ ਨੀ ਜੁੱਤੀ ਮੇਰੀ। ਉਹੀ ਗੱਲ ਵੀ ਫੇਰ ਕੀ ਹੋ ਗਿਆ?
ਲੈ ਬੇਬੇ।
ਥੱਕ ਗਈ?
ਹੋਰ ਬੇਬੇ, ਗਰਮੀ ਬੜੀ।
ਅੱਛਾ।
ਚੱਲ ਹੁਣ ਤਾਂ ਜੁੱਤੀ ਦੇ ਦੇ ਕੇ ਰੱਖਣੀ ਹੈ ਬੇਬੇ।
ਲੈ ਜੁੱਤੀ ਮੈਂ ਤੈਨੂੰ ਕਿਵੇਂ ਦੇ ਦਿਆਂ? ਤੂੰ ਤਾਂ ਹੱਦ ਕਰਦੀ ਆਂ ਅੜੀਏ।
ਲੈ ਬੇਬੇ, ਹੱਦ ਤਾਂ ਤੂੰ ਕਰਦੀ ਆ।
ਤੇ ਹੁਣ ਜੁੱਤੀ ਜਦੋਂ ਮੈਂ ਫਿਰ ਕੀ ਪਾਉਂਗੀ? ਮੈਂ ਹੁਣ ਪਾ ਕੇ ਗਈ ਸੀਗੀ ਅਖੰਡ ਪਾਠ ਤੇ।
ਚੱਲ ਕੋਈ ਨਹੀਂ, ਰੱਖ ਲੈ। ਚੰਗਾ, ਮੈਂ ਤਾਂ ਸੂਟ ਲੈਣ ਜਾਂਦੀ ਹੈਗੀ, ਆ ਜਾਊਂ ਮੈਂ ਥੋੜੇ ਟਾਈਮ ਨੂੰ। ਇਸ ਵਾਰ ਤਾਂ ਸੂਟ ਲੈ ਕੇ ਆਉਂਗੀ, ਬੇਬੇ ਨੂੰ ਤਾਂ ਦਿਖਾਉਂਦੀ ਨਹੀਂ ਸੂਟ ਕਿਹੇ ਜਗ੍ਹਾ, ਨਹੀਂ ਤਾਂ ਉਹ ਤੇ ਵੀ ਦਾਬਾ ਮਾਰ ਲਈ। ਲੈ ਸੂਟ ਤਾਂ ਬਹੁਤ ਸੋਹਣਾ ਮਿਲ ਗਿਆ, ਨਾਲੇ ਸਸਤਾ ਵੀ ਹੈ। ਇਸ ਵਾਰ ਨਹੀਂ ਬੇਬੇ ਨੂੰ ਮੈਂ ਦਿਖਾਉਂਦੀ। ਸੂਟ ਤਾਂ ਬਹੁਤ ਸੋਹਣਾ ਮਿਲ ਗਿਆ, ਹੁਣ ਤਾਂ ਨਹੀਂ ਬੇਬੇ ਨੂੰ ਦਿਖਾਉਂਦੀ। ਕਿਵੇਂ ਬੇਬੇ ਪਈ ਸੀ?
ਕਿਵੇਂ ਬੇਬੇ ਬੈਠੀ ਸੀ?
ਉਹ ਬਹਿ ਗਈ, ਕਿੱਧਰ ਜਾਏ ਤੂੰ?
ਸੂਟ ਲੈ ਕੇ ਆਈ ਸੀ ਬੇਬੇ।
ਸੂਟ ਹੁਣ ਕੀ ਕਰਨਾ ਸੀ, ਤੂੰ ਵਿਆਹ ਤੇ ਤਾਂ ਜਾਇਆ ਹੀ।
ਮੇਰੀ ਸਹੇਲੀ ਦੀ ਬਰਥਡੇ ਪਾਰਟੀ ਸੀ, ਜਨਮ ਦਿਨ।
ਇੰਨੇ ਸੂਟ ਪਏ ਨੂੰ ਪੈਸੇ ਲਾਉਂਦੀ ਤੁਰੀ ਫਿਰਦੀ ਆ।
ਸੂਟ ਬਹੁਤ ਸੋਹਣਾ ਮਿਲਿਆ ਵੱਡੀ ਮਾਂ, ਨਾਲੇ 700 ਦਾ ਬਾਹਲਾ ਸੋਹਣਾ ਸੂਟ ਮਿਲਿਆ। ਆ ਦੇਖ, ਜਾਲੀ ਜੂਲੀ ਵਾਲਾ, ਦੇਖ ਲੈ ਖੋਲ ਕੇ। ਸੋਹਣਾ।
ਸੂਟ ਤਾਂ ਸੋਹਣਾ, ਹਾਂ ਸੂਟ ਤਾਂ ਸੋਹਣਾ।
ਹੂੰ। ਸੂਟ ਤਾਂ ਬਹੁਤ ਸੋਹਣਾ।
ਚੱਲ ਸੋਹਣਾ, ਹਾਂ ਸੂਟ ਤਾਂ ਸੋਹਣਾ ਹੈ ਭੈਣੇ।
ਬਹਿ ਜਾ ਬੇਬੇ ਇੱਕ ਮਿੰਟ, ਮੈਂ ਸੰਭਾਲਦਾ ਅਲਮਾਰੀ। ਚੱਲ ਬੇਬੇ, ਸੂਟ ਤਾਂ ਸੋਹਣਾ ਮਿਲ ਗਿਆ ਹਨਾ?
ਹਾਂ ਸੂਟ ਤਾਂ ਬਹੁਤ ਸੋਹਣਾ ਹੈ।
ਹੂੰ।
ਜਿਵੇਂ ਜੁੱਤੀ ਲੁਕੋ ਲਈ ਮੈਂ ਸੂਟ ਲੁਕੋ ਲੂੰ, ਪਾਉਣ ਤੈਨੂੰ ਇਹ ਵੀ ਨਹੀਂ ਦੇਣਾ ਗਾ।
ਉਸ ਕਿਹਾ ਸੀ ਬੇਬੇ?
ਨਾ ਮੈਂ ਤਾਂ ਕੀ ਕਹਿਣਾ ਵਾ, ਕੋਈ ਸਬਜ਼ੀ ਸੁਬਜੀ ਬਣਾਈਏ।
ਹਾਂ ਬੇਬੇ, ਬਣਾ ਲੈ,
ਚੱਲ ਬਣਾ
ਬਣਾ ਲੈ। ਬੇਬੇ, ਪਾਣੀ ਤਾਂ ਮੈਂ ਪੀਆ ਹੀ। ਚੱਲ ਮੈਂ ਖੇਡਣ ਜਾਂਦੀ ਹਾਂ, ਠੀਕ ਹੈ, ਜਵਾਕਾਂ ਨਾਲ।
ਵਗ ਜਾ। ਚੱਲ ਦੇਖਾਂ ਕਿੱਥੇ ਲੁਕੋ ਕੇ ਗਈ ਹੈ ਸੂਟ। ਲੈ, ਅਲਮਾਰੀ 'ਚ ਲੁਕੋ ਕੇ ਗਈ ਹੈ ਕੁੜੇ। ਸੂਟ ਤਾਂ ਸੋਹਣਾ ਹੈ। ਜਿਵੇਂ ਜੁੱਤੀ ਲੁਕੋ ਲਈ ਉਵੇਂ ਸੂਟ ਲੁਕੋ ਲੂੰ। ਇਹਨੂੰ ਬੜਾ ਪਤਾ ਲੱਗਦਾ। ਪਾਉਣ ਮੈਂ ਇਹ ਵੀ ਨਹੀਂ ਦਿੰਦੀ, ਮੈਂ ਲੁਕੋ ਦਿੰਦੀ ਹਾਂ, ਲੁਕੋਇਆ ਆਉਂਦੀ ਹਾਂ, ਅੰਦਰ ਹੀ ਲੁਕੋ ਦਿੰਦੀ ਹਾਂ। ਅੰਦਰ ਲੁਕੋ ਤਾ। ਇਹਨੂੰ ਬੜਾ ਪਤਾ ਲੱਗਦਾ। ਚੱਲ ਕੰਮ ਧੰਦਾ ਤਾਂ ਮੈਂ ਨਿਬੇੜਤਾ, ਹਜੇ ਨਹੀਂ ਮੁੜੀ, ਪਤਾ ਨਹੀਂ ਕਿੱਧਰ ਗਈ ਹੈ।
ਬੇਬੇ, ਸੂਟ ਦੇ ਹੀ ਮੈਂ ਆਪਣੀ ਸਹੇਲੀਆਂ ਨੂੰ ਦਿਖਾਉਣੇ ਸੀ।
ਮੈਨੂੰ ਨਹੀਂ ਪਤਾ ਵੀ ਜਿੱਥੇ ਤੂੰ ਰੱਖ ਕੇ ਗਈ ਉੱਥੇ ਹੀ ਹੋਊਗਾ, ਮੈਂ ਕਿਹੜਾ ਚੱਕਿਆ ਹੈਗਾ।
ਹਾਂ ਹਨਾ, ਸੂਟ ਤਾਂ ਮੈਂ ਹੀ ਰੱਖ ਕੇ ਗਈ ਸੀ।
ਮੈਨੂੰ ਕਿਹੜਾ ਤੂੰ ਫੜਾਇਆ ਹੈਗਾ। ਪਹਿਲਾਂ ਤੂੰ ਮੇਰੇ ਜੁੱਤੀ ਸਿਰ ਲਾਤੀ, ਹੁਣ ਸੂਟ ਲਾ ਦੇਂਗੀ। ਮੈਂ ਹੀ ਤੁਰੀ ਫਿਰਦੀ ਆ, ਦੇਖ ਲੈ ਸਿਆਣੀ ਸੋਥੀ ਦੇ।
ਬੇਬੇ, ਸੂਟ ਹੀ ਨਹੀਂ ਹੈਗਾ ਇੱਥੇ ਤਾਂ।
ਮੈਨੂੰ ਨਹੀਂ ਪਤਾ ਵੀਰ ਕਿੱਧਰ ਗਿਆ ਸੂਟ ਤੇਰਾ, ਉਹ ਜਿੱਥੇ ਤੂੰ ਧਰ ਕੇ ਗਈ ਐ ਉੱਥੇ ਹੀ ਹੋਊਗਾ। ਮੈਂ ਤਾਂ ਛੇੜਿਆ ਨਹੀਂ, ਮੈਂ ਤਾਂ ਆਪਦਾ ਕੰਮ ਧੰਦਾ ਨਿਬੇੜ ਕੇ ਹੁਣ ਆਈ ਸੀ ਇੱਥੇ।
ਚੱਲ ਕੋਈ ਨਹੀਂ, ਜਿਹੜਾ ਲੈ ਗਿਆ ਭਲਾ ਹੋਵੇ ਉਹਦਾ ਬਸ।
ਲੈ ਆਏਂ ਕਿਵੇਂ ਭਲਾ ਹੋਵੇ ਉਹੀ ਤੂੰ ਤਾਂ ਸਿਆਣੀ ਸੋਥੀ ਤੇ ਮੇਰੇ ਧਾਲੇ ਐਵੇਂ ਤਾਂ ਨਹੀਂ ਆਏ, ਮੇਰੇ ਧਾਲੇ 'ਚ ਖੇ ਪਾ ਦਿੰਨੀ ਆ ਤੂੰ ਤਾਂ ਬਿੰਦਕ ਤੋਂ।
ਕੀ ਪਤਾ ਬੇਬੇ ਨੂਨ ਲਾ ਲਾ ਕਰੇ ਹੁਣ।
ਆਏ ਨੂਨ ਲਾ ਲਾ ਤੂੰ ਕਰ ਲਈ, ਦੇਖਾ ਭਲਾ ਹੋ ਜਾਣਗੇ।
ਚੱਲ
ਲੋੜੇ ਪਾਉਂਦੀ ਐ, ਲੈ ਦੇਖ ਲੈ, ਪਹਿਲਾਂ ਜੁੱਤੀ ਸਿਰ ਲਾਤੀ, ਹੁਣ ਸੂਟ ਸਿਰ ਲਾਤਾ। ਮੈਂ ਐ ਚੀਜ਼ਾਂ ਹੀ ਚੱਕਦੀ ਤੁਰੀ ਫਿਰਦੀ ਆ, ਤੈਨੂੰ ਮੈਂ ਚੋਰ ਨਹੀਂ ਦੀਦੀ ਆ।
ਚੱਲ ਕੋਈ ਨਹੀਂ ਬੇਬੇ, ਬਸ ਜਿੰਨਾ ਕੁ ਹੋ ਗਿਆ ਵਾਧੂ।
ਚੱਲ ਚੰਗਾ ਤੂੰ ਤਾਂ।
ਇਹ ਵੀਡੀਓ ਆਪਾਂ ਨੂੰ ਇਹੀ ਸਿਖਾਉਂਦੀ ਹੈ ਕਿ ਆਪਾਂ ਨੂੰ ਚੋਰੀ ਨਹੀਂ ਕਰਨੀ ਚਾਹੀਦੀ ਗੀ। ਜੇ ਆਪਾਂ ਚੋਰੀ ਕਰਦੇ ਹਾਂ ਤਾਂ ਆਪਾਂ ਨੂੰ 100 ਪਰਦੇ ਪਾਉਣੇ ਪੈਂਦੇ ਆ ਉੱਤੇ, ਤੇ ਜੇ ਆਪਾਂ ਇੱਕ ਵਾਰ 'ਚ ਹੀ ਸੱਚ ਕਹਿ ਦਿੰਦੇ ਆ ਤਾਂ ਉਹਦੇ ਬਾਅਦ 'ਚੋਂ ਆਪਾਂ ਨੂੰ ਕੋਈ ਪਰਦਾ ਨਹੀਂ ਪਾਉਣਾ ਚਾਹੀਦਾ। ਤੇ ਜਿਵੇਂ ਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਸੀਗਾ, ਸਾਡੀ ਪਿਛਲੀ ਵੀਡੀਓ ਤੁਸੀਂ ਦੇਖੀ ਹੋਊਗੀ, ਆਹ ਕਿਹੜੀ ਸੀਗੀ, ਕਿਹੜੀ ਸੀ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੇ ਜਿਹੜੀ ਆਪਾਂ ਨੇ ਅੱਜ ਵੀਡੀਓ ਬਣਾਈ ਹੈ, ਇਹ ਆਪਾਂ ਨੂੰ ਇਹੀ ਹਿੰਟ ਦਿੰਦੀ ਹੈ ਕਿ ਆਪਾਂ ਨੂੰ ਚੋਰੀ ਨਹੀਂ ਕਰਨੀ ਚਾਹੀਦੀ। ਜੇ ਆਪਾਂ ਚੋਰੀ ਕਰਦੇ ਹਾਂ ਤਾਂ ਚੋਰੀ ਤੇ ਆਪਾਂ ਨੂੰ 100 ਪਰਦੇ ਪਾਉਣੇ ਪੈਂਦੇ ਆ, ਤੇ ਜੇ ਆਪਾਂ ਚੋਰੀ ਨਹੀਂ ਕਰਦੇ, ਇੱਕ ਵਾਰ 'ਚ ਸੱਚ ਬੋਲ ਦਿੰਦੇ ਤਾਂ ਆਪਾਂ ਨੂੰ ਕੋਈ ਪਰਦਾ ਨਹੀਂ ਪਾਉਣਾ ਚਾਹੀਦਾ। ਜਿਵੇਂ ਕਿ ਆਪਾਂ ਨੇ ਪਿਛਲੀ ਵੀਡੀਓ ਬਣਾਈ ਸੀਗੀ, ਉਹ ਕਿਹੜੀ, ਜਿਵੇਂ ਕਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਅੱਜ ਜਿਹੜੀ ਵੀਡੀਓ ਬਣਾਈ ਹੈ, ਇਹ 'ਚ ਆਪਾਂ ਇਹੀ ਸਿਖਾਉਣੇ ਆ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅੱਜ ਆਪਾਂ ਨੇ ਵੀਡੀਓ ਬਣਾਈ ਹੈ, ਇਹ ਵੀਡੀਓ ਆਪਾਂ ਕਿ ਤੁਸੀਂ ਸਾਡੀ ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਇਹੀ ਸਮਝਾਉਣਾ ਚਾਹੁੰਦੇ ਆ ਕਿ ਤੁਸੀਂ ਚੋਰੀ ਨਾ ਕਰਿਆ ਕਰੋ। ਜੇ ਤੁਸੀਂ ਚੋਰੀ ਕਰਦੇ ਹੋ ਤਾਂ ਚੋਰੀ ਤੇ ਆਪਾਂ ਨੂੰ 100 ਪਰਦੇ ਪਾਉਣੇ 'ਚ ਪੈਂਦੇ ਆ। ਜੇ ਆਪਾਂ ਚੋਰੀ ਨਹੀਂ ਕਰਦੇ ਤਾਂ ਆਪਾਂ ਨੂੰ ਚੋਰੀ 'ਚ ਨਹੀਂ ਪਰਦੇ ਪਾਉਣੇ ਪੈਂਦੇ ਹੈਗੇ ਗੇ। ਜਿਵੇਂ ਕਿ ਮਤਲਬ ਆਪਾਂ ਨੇ ਪਿਛਲੀ ਵੀਡੀਓ ਬਣਾਈ ਸੀ ਮੰਗਤੀ ਲੈ ਗਈ ਲੁੱਟ ਕੇ, ਤੇ ਜੇ ਤੁਸੀਂ ਉਹਨੂੰ ਬਹੁਤ ਸਾਰਾ ਪਿਆਰ ਦਿੱਤਾ ਤਾਂ ਤੁਹਾਡਾ ਧੰਨਵਾਦ। ਤੇ ਤੁਸੀਂ ਮਾਰਾ ਸਾਡੀ ਵੀਡੀਓ ਨੂੰ ਜੇ ਤੁਹਾਨੂੰ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਨੂੰ ਤੁਹਾਡੇ ਸਪੋਰਟ ਦੀ ਲੋੜ ਹੈ ਜੀ। ਧੰਨਵਾਦ।
ਧੰਨਵਾਦ।